ਸੋ ਸਭ ਨੂੰ ਜੈ ਮਸੀਹ ਦੀ, ਪ੍ਰੇਜ਼ the Lord. ਮੇਰੇ ਭੈਣ ਤੇ ਭਰਾਵੋ, ਪ੍ਰਭੂ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਸੁੰਦਰ ਸਮੇਂ ਲਈ ਔਰ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਸੁੰਦਰ ਸਮੇਂ ਲਈ ਕਿ ਜਿਨ੍ਹਾਂ ਨੇ ਸਾਨੂੰ ਅੱਜ ਦੇ ਦਿਨ ਇਕੱਠਾ ਕੀਤਾ। ਸੋ ਸਾਰੇ ਜਣੇ ਇੱਕ ਵਾਰ ਅਸੀਂ ਪ੍ਰਭੂ ਯੀਸ਼ੂ ਦੇ ਮਹਿਮਾ ਦੇ ਲਈ ਇੱਕ ਪ੍ਰਭੂ ਯੀਸ਼ੂ ਦੇ ਲਈ ਤਾੜੀ ਵਜਾਵਾਂਗੇ ਔਰ ਇੱਕ ਜੈਕਾਰਾ ਵਜਾਵਾਂਗੇ। ਸਾਰੇ ਬੋਲੋ ਹਾਲੇਲੂਇਆ।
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 ਪ੍ਰਭੂ ਯੀਸ਼ੂ ਮਸੀਹ ਕੀ ਪ੍ਰਭੂ ਯੀਸ਼ੂ ਮਸੀਹ ਕੀ ਸੋ ਮੇਰੇ ਭੈਣਾਂ ਤੇ ਭਰਾਵੋ, ਅੱਜ ਦਾ ਜਿਹੜਾ ਵਿਸ਼ਾ ਹੈ, ਤੁਸੀਂ ਕਿਉਂ ਸੌਂਦੇ ਹੋ?
ਜੈ। ਜੈ।
ਹਾਲੇਲੂਇਆ। ਅਸੀਂ ਅੱਜ ਇਸੇ ਵਿਸ਼ੇ ਤੇ ਗੱਲ ਕਰਾਂਗੇ, ਤੁਸੀਂ ਕਿਉਂ ਸੌਂਦੇ ਹੋ। ਔਰ ਮੈਂ ਸਕਰੀਨ ਤੋਂ ਸਾਈਡ ਹੋ ਜਾਵਾਂਗਾ ਔਰ ਤੁਸੀਂ ਸਕਰੀਨ ਦੇ ਉੱਪਰ ਧਿਆਨ ਦੇਣਾ ਹੈ। ਹਾਲੇਲੂਇਆ। ਔਰ ਇੱਕ ਇੱਕ ਵਚਨ ਜੋ ਸਕਰੀਨ ਦੇ ਉੱਪਰ ਆਉਂਦਾ ਹੈ, ਉਸ ਨੂੰ ਬੜੇ ਧਿਆਨ ਦੇ ਨਾਲ ਪੜ੍ਹਨਾ ਹੈ ਔਰ ਬੜੇ ਧਿਆਨ ਦੇ ਨਾਲ ਸਮਝਣਾ ਹੈ। ਤਾਂ ਆਓ ਅਸੀਂ ਵਿਸ਼ੇ ਦੇ ਔਰ ਚੱਲਦੇ ਹਾਂ ਜੀ। ਤਾਂ ਸਭ ਤੋਂ ਪਹਿਲਾਂ ਮੇਰੇ ਭੈਣੋ ਤੇ ਭਰਾਵੋ, ਵਿਸ਼ਾ ਕੀ ਆ? ਤੁਸੀਂ ਕਿਉਂ ਸੌਂਦੇ ਹੋ? ਉੱਠੋ ਅਤੇ ਪ੍ਰਾਰਥਨਾ ਕਰੋ ਕਿ ਤੁਸੀਂ ਪਰਤਾਵੇ ਵਿੱਚ ਨਾ ਪਵੋ। ਹਾਲੇਲੂਇਆ। ਅੱਜ ਅਸੀਂ ਸੁੱਤੇ ਪਏ ਆ, ਕਿੱਦਾਂ ਸੁੱਤੇ ਪਏ ਆ, ਉਹ ਅਸੀਂ ਅੱਗੇ ਜਾ ਕੇ ਵਚਨਾਂ ਦੇ ਵਿੱਚ ਵੇਖਾਂਗੇ। ਇਹ ਕਿੱਥੇ ਲਿਖਿਆ? ਲੂਕਾ ਦੀ ਅੰਜੀਲ, ਉਹਦਾ 22 ਅਧਿਆਏ, ਵਚਨ 45 ਤੇ 46 ਦੇ ਵਿੱਚ ਲਿਖਿਆ ਹੈ। ਹਾਲੇਲੂਇਆ। ਔਰ ਅੱਗੇ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਲਿਖਿਆ ਗਾ, ਮੌਕੇ ਦਾ ਫਾਇਦਾ ਉਠਾਓ ਕਿਉਂਕਿ ਦਿਨ ਬੁਰੇ ਹਨ। ਹਾਲੇਲੂਇਆ। ਕਿਉਂਕਿ ਦਿਨ ਬੁਰੇ ਹਨ। ਔਰ ਮੌਕੇ ਦਾ ਫਾਇਦਾ ਕਿੱਦਾਂ ਉਠਾਇਆ ਜਾ ਸਕਦਾ? ਪ੍ਰਾਰਥਨਾ ਕਰਕੇ, ਵਚਨ ਪੜ੍ਹ ਕੇ। ਹਾਲੇਲੂਇਆ। ਪ੍ਰਾਰਥਨਾ ਕਰਕੇ, ਵਚਨ ਪੜ੍ਹ ਕੇ, ਕਿਉਂਕਿ ਵਚਨ ਵਿੱਚ ਅਸੀਂ ਕੀ ਪੜ੍ਹਿਆ ਪਹਿਲਾਂ? ਤੁਸੀਂ ਕਿਉਂ ਸੌਂਦੇ ਹੋ? ਅੱਜ ਹਰ ਇਨਸਾਨ ਕਹਿੰਦਾ, ਮੈਂ ਸੁੱਤਾ ਨਹੀਂ ਹਾਂ, ਮੈਂ ਤਾਂ ਜਾਗਦਾ ਹਾਂ। ਹਾਲੇਲੂਇਆ। ਪਰ ਮੇਰੇ ਭੈਣ ਤੇ ਭਰਾਵੋ, ਸੌਣਾ ਵੀ ਕਿੰਨੇ ਪ੍ਰਕਾਰ ਦਾ? ਦੋ ਪ੍ਰਕਾਰ ਦਾ। ਇੱਕ ਸੰਸਾਰਿਕ ਸੌਣਾ ਹੁੰਦਾ ਜੋ ਅਸੀਂ ਸਾਰੀ ਦਿਹਾੜੀ ਕੰਮ ਕਰਦੇ ਆ, ਕਈ ਦਿਨੇ ਵੀ ਸੌਂਦੇ ਆ, ਕਈ ਰਾਤ ਨੂੰ ਵੀ ਸੌਂਦੇ ਆ। ਪਰ ਇੱਕ ਹੁੰਦਾ ਆਤਮਿਕ ਸੌਣਾ। ਹਾਲੇਲੂਇਆ। ਇੱਕ ਹੁੰਦਾ ਆਤਮਿਕ ਜਾਗਣਾ, ਇੱਕ ਹੁੰਦਾ ਆਤਮਿਕ ਸੌਣਾ। ਇਸ ਜਗ੍ਹਾ ਤੇ ਪ੍ਰਭੂ ਯੀਸ਼ੂ ਮਸੀਹ ਆਤਮਿਕ ਸੌਣੇ ਦੀ ਗੱਲ ਕਰ ਰਿਹਾ। ਹਾਲੇਲੂਇਆ। ਤਾਂ ਪਰਮੇਸ਼ਰ ਕਹਿੰਦੇ ਆ, ਤੁਸੀਂ ਕਿਉਂ ਸੌਂਦੇ ਹੋ? ਉੱਠੋ, ਪ੍ਰਾਰਥਨਾ ਕਰੋ ਤੇ ਕਹਿੰਦਾ ਪਰਤਾਵੇ ਵਿੱਚ ਨਾ ਪਵੋ। ਕਹਿੰਦਾ ਫਿਰ ਮੌਕੇ ਦਾ ਫਾਇਦਾ ਉਠਾਓ ਕਿਉਂਕਿ ਦਿਨ ਬੁਰੇ ਹਨ। ਸਾਨੂੰ ਸਾਰਿਆਂ ਨੂੰ ਪਤਾ, ਕਹਿੰਦਾ ਅਸੀਂ ਮਨੁੱਖ ਜਾਤੀ ਅਤੇ ਧਰਤੀ ਲਈ ਬੁਰੇ ਦਿਨਾਂ ਵਿੱਚ ਜੀ ਰਹੇ ਹਾਂ। ਹੁਣ ਧਰਤੀ ਉੱਤੇ ਕੀ ਚੱਲਦੇ ਪਏ ਆ? ਚੰਗੇ ਦਿਨ ਚੱਲਦੇ ਪਏ ਆ? ਹਾਲੇਲੂਇਆ। ਧਰਤੀ ਦੇ ਉੱਪਰ ਚੰਗੇ ਦਿਨ ਚੱਲਦੇ ਪਏ ਆ ਜਾਂ ਮਾੜੇ ਦਿਨ ਚੱਲਦੇ ਪਏ ਆ? ਬਹੁਤ ਮਾੜੇ ਚੱਲਦੇ ਪਏ ਆ। ਦੇਖੋ, ਲੜਾਈਆਂ ਦੀਆਂ ਲੜਾਈਆਂ, ਬਹੁਤ ਕੁਝ ਜਿਹੜਾ ਇਹੋ ਜਿਹਾ ਦੁਨੀਆ ਦੇ ਵਿੱਚ ਹੋ ਰਿਹਾ, ਜਿਹੜਾ ਇਸ ਤੋਂ ਪਹਿਲਾਂ ਨਹੀਂ ਸੀ। ਹਾਲੇਲੂਇਆ। ਔਰ ਲਿਖਿਆ ਕਹਿੰਦਾ ਮਨੁੱਖ ਜਾਤੀ ਲਈ ਬਹੁਤ ਬੁਰੇ ਦਿਨ ਹਨ। ਅੱਗੇ ਕਹਿੰਦਾ ਵਚਨ ਪੜ੍ਹਦੇ ਹਾਂ ਆਪਾਂ, ਜਦੋਂ ਅਫਸੀਆਂ ਦੇ ਵਿੱਚ ਪੜ੍ਹਾਂਗੇ ਅਸੀਂ ਤਾਂ ਕਹਿੰਦਾ ਲਿਖਿਆ, ਸਾਵਧਾਨ ਰਹੋ, ਆਖਰੀ ਪਲ ਦੁੱਖ, ਦਰਦ, ਅਜਮਾਇਸ਼ਾਂ ਅਤੇ ਮਹਿੰਗੇ ਦੁੱਖ ਨਾਲ ਭਰੇ ਹੋਏ ਹਨ। ਅੱਜ ਸਭ ਤੋਂ ਜ਼ਿਆਦਾ ਕੀ ਚੱਲੀ ਜਾਂਦਾ? ਅਜਮਾਇਸ਼ਾਂ ਚੱਲੀ ਜਾਂਦੀਆਂ। ਆਖਰੀ ਪਲ ਆ, ਇਸ ਧਰਤੀ ਦੇ ਉੱਤੇ ਆਖਰੀ ਦੁਨੀਆ ਦੇ ਪਲ ਹੈਗੇ ਆ। ਤੇ ਸਭ ਤੋਂ ਪਹਿਲਾਂ ਕੀ ਅਜਮਾਇਸ਼ਾਂ, ਲੋਕ ਜਿਹਨੂੰ ਕਹਿੰਦੇ ਆ ਦੁੱਖਾਂ ਦੇ ਵਿੱਚ ਫਸੇ ਹੋਏ ਆ, ਜਿਹਨੂੰ ਕਹਿ ਸਕਦੇ ਆ ਕਸ਼ਟਾਂ ਦੇ ਵਿੱਚ ਫਸੇ ਹੋਏ ਆ, ਪਰਤਾਵਿਆਂ ਵਿੱਚ ਫਸੇ ਹੋਏ ਹਨ। ਨੰਬਰ ਦੂਸਰਾ ਕਹਿੰਦਾ ਮਹਿੰਗੇ ਦੁੱਖ। ਮਹਿੰਗੇ ਦੁੱਖ ਕੀ ਆ? ਹਾਲੇਲੂਇਆ। ਇਸ ਨੂੰ ਅਸੀਂ ਅੱਗੇ ਵਚਨ 'ਚ ਪੜ੍ਹਾਂਗੇ। ਕਹਿੰਦਾ ਉਹ ਪ੍ਰਾਰਥਨਾ ਕਰਨ ਤੋਂ ਬਾਅਦ ਉੱਠਿਆ। ਅਸੀਂ ਪਹਿਲਾਂ ਇੱਕ ਵਾਰੀ ਲੂਕਾ ਦੀ ਅੰਜੀਲ ਦੇ 22 ਅਧਿਆਇ ਦੇ 45 ਤੇ 46 ਵਚਨ ਨੂੰ ਕਵਰ ਕਰਦੇ ਆ, ਫਿਰ ਉਸ ਤੋਂ ਬਾਅਦ ਅੱਗੇ ਵੀ ਜਾਵਾਂਗੇ। ਲੇਕਿਨ ਕਹਿੰਦਾ ਉਹ ਪ੍ਰਾਰਥਨਾ ਕਰਨ ਤੋਂ ਬਾਅਦ ਉੱਠਿਆ ਅਤੇ ਆਪਣੇ ਚੇਲਿਆਂ ਕੋਲ ਗਿਆ। ਉਸਨੇ ਉਹਨਾਂ ਨੂੰ ਸੁੱਤਿਆਂ ਹੋਇਆ ਵੇਖਿਆ। ਉਹਨਾਂ ਦੀ ਉਦਾਸੀ ਨੇ ਉਹਨਾਂ ਨੂੰ ਬੜਾ ਥਕਾ ਦਿੱਤਾ ਸੀ। ਹਾਲੇਲੂਇਆ। ਜਦੋਂ ਪ੍ਰਭੂ ਯਿਸੂ ਮਸੀਹ ਪ੍ਰਾਰਥਨਾ ਕਰਨ ਗਿਆ ਸੀ ਤੇ ਪ੍ਰਾਰਥਨਾ ਕਰਨ ਤੋਂ ਬਾਅਦ ਉਹ ਉੱਠਿਆ ਤੇ ਵੇਖਦਾ ਪ੍ਰਭੂ ਯਿਸੂ ਮਸੀਹ ਕਿ ਜਦੋਂ ਉਸਦੇ ਚੇਲੇ ਉੱਥੇ ਪ੍ਰਾਰਥਨਾ ਕਰਨ ਵਾਲੀ ਜਗ੍ਹਾ ਤੇ ਪ੍ਰਾਰਥਨਾ ਕਰਨ ਪਰਮੇਸ਼ਰ ਨਾਲ ਗਏ ਸੀ ਤੇ ਉਹ ਉੱਥੇ ਸੁੱਤੇ ਪਏ ਸੀ। ਤੇ ਪ੍ਰਭੂ ਯਿਸੂ ਖੁਸ਼ ਹੋਏ ਉੱਥੇ? ਕੀ ਲਿਖਿਆ? ਉਹ ਉਦਾਸ ਹੋਏ। ਹਾਲੇਲੂਇਆ। ਤੇ ਕਹਿੰਦਾ ਯਿਸੂ ਨੇ ਉਹਨਾਂ ਨੂੰ ਕਿਹਾ, ਤੁਸੀਂ ਸੁੱਤੇ ਕਿਉਂ ਪਏ ਹੋ? ਉੱਠੋ ਅਤੇ ਉੱਠ ਕੇ ਪ੍ਰਾਰਥਨਾ ਕਰੋ ਕਿ ਤੁਸੀਂ ਪਰਤਾਵੇ ਵਿੱਚ ਨਾ ਪਵੋ। ਹਾਲੇਲੂਇਆ। ਉੱਠੋ ਅਤੇ ਉੱਠ ਕੇ ਪ੍ਰਾਰਥਨਾ ਕਰੋ ਤੇ ਕਿਤੇ ਪਰਤਾਵੇ ਵਿੱਚ ਨਾ ਪਵੋ। ਅੱਜ ਜ਼ਿਆਦਾਤਰ ਲੋਕ ਪਰਤਾਵੇ ਵਿੱਚ ਕਿਉਂ ਪੈਂਦੇ ਆ? ਦੁੱਖ ਦੇ ਵਿੱਚ ਕਿਉਂ ਪੈਂਦੇ ਆ? ਕਸ਼ਟ ਦੇ ਵਿੱਚ ਕਿਉਂ ਪੈਂਦੇ ਆ? ਕਿਉਂਕਿ ਪ੍ਰਾਰਥਨਾ ਨਹੀਂ ਹੁੰਦੀ। ਹਾਲੇਲੂਇਆ। ਪ੍ਰਾਰਥਨਾ ਨਹੀਂ ਹੁੰਦੀ ਜੀ। ਤਾਂ ਅੱਗੇ ਲਿਖਿਆ ਕਹਿੰਦਾ ਇਸ ਲਈ ਜਦੋਂ ਅਸੀਂ ਅਫਸੀਆਂ ਦੀ ਪੱਤਰੀ ਉਹਦਾ 5 ਦੀ 15 ਪੜ੍ਹਦੇ ਹਾਂ, ਇਸ ਲਈ ਇਸ ਗੱਲੋਂ ਬਹੁਤ ਸਾਵਧਾਨ ਰਹੋ ਕਿ ਤੁਸੀਂ ਕਿਵੇਂ ਜਿਉਂਦੇ ਹੋ। ਗਿਆਨਹੀਣ ਬੰਦਿਆਂ ਦੇ ਢੰਗ ਵਾਂਗ ਨਾ ਜਿਓ, ਸਗੋਂ ਗਿਆਨਵਾਨ ਬਣ ਕੇ ਜਿਓ। ਜਿਨ੍ਹਾਂ ਨੂੰ ਕੁਝ ਵਚਨ ਦੇ ਬਾਰੇ ਨਹੀਂ ਪਤਾ, ਉਹਨਾਂ ਵਾਂਗੂ ਜਿਉਣ ਦਾ ਕੋਈ ਫਾਇਦਾ ਨਹੀਂ ਆ। ਹੁਣ ਤੁਹਾਨੂੰ ਵਚਨ ਦਾ ਪਤਾ, ਵਚਨ ਦੀ ਨੌਲੇਜ ਆ, ਤੁਸੀਂ ਵਚਨ ਦੇ ਦੁਆਰਾ ਜਿਓ। ਹਾਲੇਲੂਇਆ। ਕਹਿੰਦਾ ਮੇਰਾ ਭਾਵ ਇਹ ਹੈ ਕਿ ਤੁਹਾਨੂੰ ਆਪਣੇ ਹਰ ਮੌਕੇ ਨੂੰ ਚੰਗੇ ਕੰਮ ਲਈ ਵਰਤਣਾ ਚਾਹੀਦਾ ਹੈ, ਕਿਉਂਕਿ ਇਹ ਸਮੇਂ ਭ੍ਰਿਸ਼ਟ ਹਨ।
ਹਾਲੇਲੂਇਆ। ਕਿਉਂਕਿ ਇਹ ਸਮੇਂ ਭ੍ਰਿਸ਼ਟ ਹਨ, ਬੇਕਾਰ ਸਮਾਂ ਹੈ, ਬੁਰਾ ਸਮਾਂ ਹੈ, ਗੰਦਾ ਸਮਾਂ ਹੈ ਜਿਹੜਾ ਹੁਣ ਚੱਲਦਾ ਪਿਆ ਹੈ। ਹਾਲੇਲੂਇਆ। ਇਸ ਲਈ ਮੂਰਖਤਾ ਦਾ ਜੀਵਨ ਨਾ ਜੀਵੋ, ਪਰ ਉਹ ਗੱਲਾਂ ਸਿੱਖੋ ਜਿਹੜੀਆਂ ਪ੍ਰਭੂ ਤੁਹਾਡੇ ਪਾਸੋਂ ਕਰਵਾਉਣੀਆਂ ਚਾਹੁੰਦਾ ਹੈ। ਹਾਲੇਲੂਇਆ। ਹੁਣ ਮੇਨ ਗੱਲ ਆਉਂਦੀ ਹੈ, ਆਪਣੇ ਪਾਪਾਂ ਤੋਂ ਤੋਬਾ ਕਰੋ। ਹਾਲੇਲੂਇਆ। ਆਪਣੇ ਪਾਪਾਂ ਤੋਂ ਤੋਬਾ ਕਰੋ। ਹਾਲੇਲੂਇਆ। ਕਿਹੜੇ ਕਿਹੜੇ ਪਾਪ ਆ? ਥੋੜੀਆਂ ਪਿਕਚਰਾਂ ਉਦਾਂ ਦੀਆਂ ਰੱਖੀਆਂ ਗਈਆਂ, ਪਰ ਇਹ ਰੱਖਣੀਆਂ ਵੀ ਬਹੁਤ ਜ਼ਰੂਰੀ ਸੀ। ਹਾਲੇਲੂਇਆ।